ਯਾ ਮੈਂ ਅੰਡੇ ਪਾਣ ਕੇ ਮੇਰੀ ਨਹੀਂ ਗੱਲ ਕੋਈ ਫੋਨ ਦੀ ਜਿਆਦੀ ਗੱਲ।
ਹੁੰਦਾ ਖਾਦ ਆਪਾਂ ਪਾਉਂਦੇ ਰਹਿੰਦੇ ਹਾਂ, ਹੁਣ ਤੇ ਇਦਾਂ ਹੀ
ਕੰਮ ਚੱਲਦਾ ਵਾ।
ਆ। ਮੀਤ ਆਏ ਓਏ ਆਏ ਓਏ ਕੀ ਵੇਖਾ।
ਕੰਮ ਕਿਉਂ ਸ਼ਾਨਦਾਰ, ਰੱਬ ਦਾ ਵਾਸਤਾ ਹੀ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ। ਬਾਕੀ ਅੱਜ ਦਾ ਵਲੌਗ ਕਰੋ ਚੈੱਕ। ਲਾਇਆ ਬੈਠੇ ਆ ਮੋਟਰ ਤੇ, ਬੱਤੀ ਗਈ ਹੁਣ। ਹੋਰ ਬਿਕਰਮ ਜੀ?
ਵਧੀਆ ਵਧੀਆ ਵਧੀਆ।
ਹੋਰ ਮੀਤ ਜੀ?
ਬਸ ਚੜ੍ਹਦੀ ਕਲਾ ਦੇ।
ਚੜ੍ਹਦੀ ਕਲਾ, ਚੜ੍ਹਦੀ ਕਲਾ ਚਾਹੀਦੀ ਆ। ਤੇ ਮਾਰਨੇ ਆ ਗੱਲਾਂ ਬਾਤਾਂ ਬੈਠੇ। ਕੀ ਆਖਣ ਦਿਆ ਸੀ ਇਹ?
ਨਹੀਂ ਹੁੰਦਾ, ਮੇਰਾ ਭਰਾ ਇੱਕ ਹੋਰ ਹੁੰਦਾ।
ਹਾਂ,
ਦੋਵਾਂ ਦੋਵਾਂ ਜਾਣਿਆਂ ਹੋਇਆ ਕਰਨਾ, ਹੁਣ ਵੀਡੀਓ ਚੱਕਰ ਪੈ ਜਾਂਦਾ ਨਾ।
ਆਹੋ, ਮਾ ਤੁਸੀਂ ਸਾਰੇ ਟੱਬਰ ਨੇ ਆ ਜਾ ਕਰਨਾ
ਬੰਦੇ ਘੱਟ ਆ ਨਾ ਤਾਂ। ਟੀਮ ਹੋਣੀ ਜਾਵਾਂਗੇ ਜਣਿਆਂ ਦੀ।
ਮੇਰੀ
ਹੈਂ? ਆਹੋ, ਟੀਮ ਹੋ ਜਾਣੀ ਫਿਰ ਦਾ ਕੰਮ। ਬਹਿ ਜਾ ਤੂੰ ਵੀ।
ਦੋਵੇਂ ਦੋ ਕੈਮਰਾਮੈਨ ਹੋ ਜਾਣੇ ਆਂਦਾ।
ਬਹਿ ਜਾ ਕੇ ਬਹਿ ਜਾ ਕੇ ਪੌਣੇ ਇੱਕ ਵੱਜ ਕੇ ਤੇਰੀ।
ਮੂੰਹ ਨੀ ਚੰਗਾ, ਗੱਲ ਹੀ ਚੰਗੀ ਕਰ ਲਾ।
ਨਹੀਂ ਆਓ, ਇੰਨਾ ਦਾ ਨਾ ਮੰਜਾ ਖਲੇ ਖਲੋਤਾ ਬਹਿ ਜਾ।
ਲੈ, ਇੱਕੋ ਗੱਲ ਦੇ ਖੜੇ ਪੈ ਜਾਂਦਾ ਇਹ ਵੀ।
ਆਹੋ,
ਨਹੀਂ ਨਹੀਂ, ਮੇਰਾ ਭਰਾ ਏ। ਹੋਰ ਕੋਈ?
ਭਰਾ ਹੀ ਆ ਸਾਰੇ, ਬਾਕੀ ਦੁਸ਼ਮਣ ਆ। ਹੈਂ?
ਨਹੀਂ ਨਹੀਂ, ਸਾਰੇ
ਹੂੰ
ਸਾਰੇ ਇਕੁਅਲ ਆ, ਇਕੁਅਲ ਆ।
ਆਪਣੇ ਨੂੰ ਮਾੜਾ ਜਿਹਾ ਬਹੁਤ ਦੌਰ ਚੱਲਣ ਦਿਆ ਮਾੜਾ ਅੱਜ ਕੱਲ।
ਸਹੀ ਗੱਲ ਆ। ਮਾੜਾ ਭਰਾਵਾ ਕਾਹਤੋਂ ਕਿਸੇ ਨੂੰ ਆਖਣਾ, ਆਪਣੇ ਕੰਮ 'ਚ ਬੰਦਾ ਮਸਤ ਰਵੇ, ਕੰਮ ਧੰਦਾ ਕਰੇ, ਰੱਬ ਤੋਂ ਡਰੇ, ਰੱਬ ਦਾ ਨਾਂ ਲਵੇ।
ਹੂੰ
ਬਾਕੀ ਜਦਾਂ ਬਾਜ਼ੀਆਂ 'ਚ ਕੁਛ ਨਹੀਂ ਰੱਖਿਆ। ਤੇ ਨਹੀਂ ਬਿੱਕੇ?
ਆਹੋ, ਸਾਰੇ ਭਰਾਵਾ ਆਪੋ ਆਪਣਾ ਡਾਲ ਠੀਕ ਆ।
ਹੂੰ, ਆਪੋ ਆਪਣਾ ਡੰਗ ਹੀ ਸਾਰੋ ਮੇਰੇ ਭਰਾ। ਚੱਲੀਏ ਫਿਰ ਆਪਾਂ ਹੈਂ,
ਚੱਲ ਉਹ ਨਾਲੀ ਨਾਲੀ ਲਾਉਣ ਆਇਆ ਟਰੈਕਟਰ ਨੂੰ।
ਚੱਲ ਬੱਤੀ ਦੇ ਫਿਰ ਆਉਣੀ ਆ ਤੇ ਚਾਰ ਵਜੇ ਆਉਣੀ ਸਵੇਰੇ ਤੜਕੇ।
ਉਹ ਵਿਕਰਮ
ਆ ਰੱਖੋ ਮੰਜਾ।
ਇੱਕ ਮੰਜਾ ਵਾ।
ਹਾਂ, ਫਿਰ ਜਾ ਕੇ ਉਹ ਲਵਾਈਏ ਨਾਲੀ ਨੂਲੀ ਜਾਇਆ। ਮੋਟਰ ਬੰਦ ਹੀ ਕਰ ਦਈਏ ਫਿਰ ਤੇ ਬੰਦ ਕਰ ਦਿੰਨੇ ਬੱਤੀ ਦਾ ਹੁਣ ਕੀ ਪਤਾ ਕਦੋਂ ਆਉਣੀ।
ਆ ਖਾਦ ਚੁੱਕਦੀ ਮੂੰਹਾਂ ਗਾੜੀਆਂ
ਉਹ ਥੋੜੀ ਜਿਹੀ ਆ, ਉਥੋਂ ਲੈ ਆ ਫੜ ਕੇ,
ਆ ਵੇ, ਉਹ ਇਹਨੇ ਰਾਹ ਜੜਾਤਾ ਹੀ।
ਉਹਦੇ ਉੱਤੇ ਰੱਖ ਬੋਰੀਆਂ ਦੇ। ਉਹ ਜੇ ਜਿੰਨੀ ਕੁ ਹੋਈ ਨਾ ਖਾਦ ਵੇਖ ਲਈ, ਜੇ ਹੈਗੀ ਆ ਤੇ ਲੈ ਆਈ।
ਆ ਕੱਟਦਾ ਕੀ
ਆਹੋ, ਕਾਲਾ ਸੋਚ ਚੁੱਕ ਦਿੱਤਾ। ਮਕਈ ਨੂੰ ਨਾ ਆਪਾਂ ਛੱਟੇ ਨਾਲ ਨਹੀਂ ਖਾਦ ਪਾਉਂਦੇ, ਏਦਾਂ ਹੀ ਮੂੰਹਾਂ ਗੜੀ ਰੱਖ ਕੇ ਤੇ ਸਹੀ ਚਾਹੀਦੀ ਹੋਊਗੀ।
ਆ ਤਾਂ
ਹੈਗੀ ਆ? ਹੈਗੀ ਨਹੀਂ? ਚੱਲ ਰਹਿਣ ਦੇ, ਨਹੀਂ ਰਹਿਣ ਦੇ ਇੱਥੇ, ਰਹਿਣ ਦੇ, ਏਦਾਂ ਰਹਿਣ ਦੇ।
ਪਾਣੀ ਚ ਪਾਈ ਪਾਣੀ ਹੋਣਾ।
ਮਾਰ ਜਿੰਦਰਾ ਮਾਰ ਚੱਲੀਏ।
ਤੋੜਾ ਫੜਦਾ, ਤੋੜਾ ਨਾ ਉੜ ਜੇ ਏਦਾਂ।
ਤੋੜਾ ਤੇ ਭਰਿਆ ਏ, ਉਹ ਹੋਣਾ ਪਾਣੀ, ਤੋੜਾ ਨਹੀਂ ਗਿਰ ਜਾਂਦਾ। ਚੱਲ ਫਿਰ ਚੱਲੀਏ, ਬਾਕੀ ਆਜੋ ਤੁਹਾਨੂੰ ਮਿਲਦੇ ਆਂ ਗਾੜੀ ਗਾੜੀ।
ਤੇ ਕਾਲ ਬੰਦ ਹੋ ਜਾਂਦਾ।
ਹਾਂ, ਖਵਾ ਦੇ ਇੱਥੋਂ ਕੋ ਖਵਾ ਦੇ।
ਮਾਰੇ ਭਾਈ
ਉਥੋਂ ਕੋ ਖਵਾ ਦੇ ਅੱਡੇ ਖਵਾ ਕੋ ਇਹਨੂੰ ਦੱਸ ਹੈਂ
ਅੱਡੇ ਜੋ
ਹਾਂ ਇਹ ਯਾਰ ਰਹਿ ਗਿਆ ਵਾ।
ਖਵਾ ਕੋ ਫਿਰ।
ਰੋਟੀਆਂ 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 ਕਦਾ ਖਾਂਦਾ ਈ? ਅੰਮਾ ਅੰਮਾ ਦਾ ਕੁੜੀ ਦਾ ਬੂਝੇ ਮੁਰਕਾ ਫਸਿਆ ਹੁੰਦਾ।
ਆਏ ਹੋਏ ਗੁਰੂਆ ਬਿੱਕੇ ਵੱਡਾ ਜਰਨਵਾ ਟੱਟੀ ਲਵਾਲੀ ਊ, ਟੱਟੀ ਲਵਾਲੀ ਊ, ਟੱਟੀ
ਆ ਵੇਲਾ ਉਹ ਲੈ ਗਈ।
ਹਾਸਾ ਨਹੀਂ ਲਵਾ ਲਈ ਬਿੱਕੇ, ਮੰਨ ਭਾਵੇਂ ਨਾ ਮੰਨ, ਲੱਗ ਗਈ ਆ। ਕੋਈ ਨੀ ਪੂੰਝ ਲਾ ਪੈਰ ਹੁਣ, ਮੈਂ ਨੀ ਇੰਨਾ ਪੈਣਾ।
ਓਏ ਮੋਟਰਸਾਈਕਲ ਬੜਾ ਭੰਦਾ, ਇਹਨੂੰ ਨਾ ਫੜਾ।
ਓਏ ਮੂੰਹ ਤੋਂ ਜਾ ਕੇ ਆਪਣਾ ਉਹ ਜਾ
ਮੈਂ ਨਹੀਂ ਫੜਾਉਣਾ ਤੈਨੂੰ ਆ
ਚਾਬੀ ਕਿੱਥੋਂ ਤੇਰੇ ਤੋਂ ਆ, ਰੌਲਾ ਨੀ ਪਾਉਣਾ।
ਤੈਨੂੰ ਮੈਂ ਕਦੇ ਨਹੀਂ ਫੜਾਉਂਦਾ।
ਕੜੂਏ
ਡੀ ਲੈਕਸ ਦਾ ਸ਼ੀਲਡਾਂ ਦੇ ਦਾ ਕੰਮ ਹੀ ਇਹਨੇ ਭੰਨੀਆਂ ਜਿਹੜੀਆਂ।
ਤੇਰੇ ਦੋ ਖਲੋਤੇ ਹੀ ਸਾਰੇ ਮੇਰੇ। ਆਓ ਸਟਾਰ ਕੋਲ ਸਾਹਿਬ ਆਇਓ।
ਵਾਹ ਵਾਹ
ਹੈਂ
ਇੱਧਰ ਬਹਿ ਮੇਰੇ ਨਾਲ ਆ, ਮੇਰੇ ਮਾੜੀ ਫਿਰ ਕੋਲ ਸਾਹਿਬ ਇੱਧਰ।
ਭਾਜੀ ਵਾਹ
ਤੇਰੇ ਨਾ ਤੇਰੇ ਪੋਟੀ ਲੱਗੀ ਆ,
ਮੈਂ ਮੈਂ
ਉਹ ਇੱਥੇ ਬਹਿ।
ਵਾਹ ਵਾਹ।
ਪੋਟੀ। ਮਾਮਲਾ ਸਾਰਾ ਉਹ ਆ, ਗੱਲ ਨੀ ਕੋਈ ਬਿੱਕੇ।
ਹੁਣ ਕਿਹੜੀ ਦੁਕਾਨ ਤੇ ਖਲੋਈਏ, ਕੀ ਖਵਾਉਣਾ ਏ?
ਕਿਹੜੀ ਦੁਕਾਨ ਤੇ
ਘਰ ਨੂੰ ਜਾ, ਘਰ ਨੂੰ ਮਾਮਾ।
ਓਏ ਆਪੇ ਆਨਾ ਕੋ ਖਾਇਆ ਪੀਆ ਕਰ, ਖਵਾ ਕੋ।
ਆ? ਖਵਾ ਕੁਛ ਦੱਸ ਕਿੱਥੇ?
ਠੰਡਾ ਹੀ ਪਿਆ ਦੇ ਚੱਲ,
ਘਰ ਨੂੰ ਆਓ, ਘਰ ਨੂੰ।
ਠੰਡਾ ਠੰਡਾ ਪਿਆ ਦੇ ਘੁੱਟ।
ਖਵਾਉਣਾ ਕੀ ਪਿਆ ਹੀ ਦੇ ਕੋ।
ਪੈਸੇ ਨਹੀਂ ਹੈਗੇ ਜੀ।
ਓਦਾਂ ਹੁੰਦੇ ਵੀ ਤੁਹਾਡੇ ਤੋਂ ਕਦੋਂ
ਰਾਹ ਚੱਲਦਾ ਇਹਦਾ
ਧਾਰ ਸਾਰਾ ਲੜਾ ਦੇ ਤੇਰਾ ਹੈਗਾ ਏ।
ਆਪੇ ਆਨਾ ਚੱਲਦਾ ਏ।
ਭੈਣ ਜੀ ਆ ਤੈਨੂੰ ਪਤਾ ਮੈਂ ਤੁਹਾਨੂੰ ਦੋ ਰੁਪਇਆ ਦੀਆਂ ਕੱਢ ਕੇ ਧਾਰ ਮਾਰ ਕਰੇ।
ਆਇਆ
ਇਹ ਤਰਫ ਜਾਈਆਂ
ਕਿਤੇ ਰੁਪਈਆ ਬਿੱਕੇ ਝੂਠ ਨਾ ਇੰਨਾ ਮਾਰਿਆਗਾ,
ਨਹੀਂ ਉਹ
ਝੂਠ ਆ ਭਾਈ ਜਾਓ।
ਮੈਂ ਬਾਈ ਮੈਂ ਤੇ
ਇਹ ਵੀ ਗਲੀ ਗਲੀ ਮੰਗੀ
ਵੇਲਾ ਤਾਂ ਨਾ ਸੱਚੀ ਗੱਲ ਤੇਰੇ ਮੂੰਹ ਨਿਕਲ ਆਈ।
ਨਿਕਲ ਆਈ ਬਿੱਕੇ। ਤੂੰ ਪਿਆਲਾ ਪਾਣੀ,
ਸੀਸ ਦਿੱਤੀ, ਸੀਸ ਤੇ ਕਹਿੰਦਾ
ਮੈਂ ਚੰਗਾ ਪਾਣੀ ਤੇ ਆਇਆ ਇਹਨੂੰ।
ਤੂੰ ਪਿਆਲਾ ਪਾਣੀ ਨੂੰ।
ਨਹੀਂ ਭਲਾ ਕਰੇ ਰੱਬ ਤੈਨੂੰ ਮਾਰ ਚੰਗੀਆਂ ਨੌਕਰੀਆਂ ਦੇਵੇ, ਤਰੱਕੀਆਂ ਬਖਸ਼ੇ।
ਨੌਕਰੀ ਬਾਰਾਂ ਪੜ੍ਹੇ ਮਿਲ ਜੂ।
ਨੌਕਰੀ ਨਹੀਂ, ਇਹ ਵਹਿਮ ਜੇ ਤੈਨੂੰ ਨੌਕਰੀ ਅਨਪੜ੍ਹ ਵੀ ਕਰ ਸਕਦਾ।
ਹਾਂ
ਨਹੀਂ ਨਹੀਂ, ਅਨਪੜ੍ਹ ਬਾਰਾਂ ਨੂੰ ਨਹੀਂ ਮਿਲਦੀ।
ਨਹੀਂ ਮੁਸ਼ਕਲ ਹੈ। ਇੰਨੇ ਇੰਨੇ ਪੜ੍ਹਿਆਂ ਨੂੰ ਨਹੀਂ ਮਿਲਦੀ, ਬਾਰਾਂ ਪੜ੍ਹਿਆਂ ਤੋਂ ਨੌਕਰੀ ਦਵਾ ਦੇਗਾ।
ਮਿਲ ਜੂਗੀ,
ਬਾਰਾਂ ਕੁੜਾ ਅੱਧੇ ਬੰਕ ਮਾਰ ਛੱਡੇ।
ਹਾਂ
ਮਿਲ ਜਾਂਦੀ, ਮਿਲ ਜਾਂਦੀ। ਅਸੀਂ ਮੋ ਅਸੀਂ ਬਿਨਾਂ ਪੜ੍ਹੇ ਤੇ ਰੱਖਿਆ ਭਈਆ ਨੇ ਪੜ੍ਹੇ ਕਦੇ?
ਲੈ, ਇਹ ਨੌਕਰੀ ਕਾਹਦੀ ਆ?
ਇਹ ਨੌਕਰੀ ਕਿਉਂ ਨਹੀਂ?
ਗੁਆਂਢ ਨੂੰ ਕਿਹਾ ਮੈਂ ਹੋਰ ਵੀ ਕਰ ਲੈਂਦਾ।
ਹਾਂ ਹਾਂ
ਹਾਂ
ਉਹ ਤੂੰ ਵੀ ਘੋੜਾ ਮਾਰ ਦੇਗਾ ਤੂੰ।
ਹਾਂ, ਤੈਨੂੰ ਵੀ ਨੌਕਰੀ ਮਿਲ ਗਈ ਹੈ।
ਤੂੰ ਵੀ ਨੌਕਰੀ ਭਰਾਵਾ ਗਲਾਸ ਟੁੱਟ ਜਾਣਾ ਹੀ ਰੱਖ ਕੇ ਆ।
ਇਹ ਬੜਾ ਕੱਕੜ ਦਾ ਕੁੜੀ ਇੱਧਰ।
ਸੁੱਟ ਦੇ ਥੱਲੇ, ਸੁੱਟਣਾ ਟੁੱਟਦਾ ਨਹੀਂ।
ਨਾ ਨਾ, ਮੈਂ ਇਹਦੇ ਮਗਰ ਰੱਖ ਖੋਲਦੀ ਪਾਣੀ ਪੀ ਕੇ ਠੰਡਾ। ਮੈਂ ਹੁਣ ਪਾਣੀ ਭਰੀ, ਪਾਣੀ ਮੁੱਕਾ ਤੇ ਪਾਣੀ ਵੀ ਨਹੀਂ ਪਾਇਆ ਉਹ ਚ।
ਟਰੇ ਲਿਆਉਣ ਵਾਲੀ ਆ ਟਰੇ।
ਟਰੇ ਲਿਆਂਦੀ ਤਾਂ ਹੈਗੀ ਥੱਲੇ, ਭਾਵੇਂ ਫਿਰ ਲੈ ਗਏ ਕੋਈ।
ਹੋਰ ਬਾਬਾ ਰਹਿ ਗਿਆ ਜਾ ਆਹੋ।
ਉੱਤੇ ਇਹ ਤਾਂ ਇਹ ਰੱਖੀ ਨਹੀਂ ਆਉਣਾ।
ਨਹੀਂ, ਰੌਲਾ ਕਾਹਦਾ ਪਾਉਂਦਾ ਏ?
ਕਲੈਬ ਕਾਤੋਂ ਕਰ ਦੂ?
ਦੰਦ ਕੱਢਦਾ ਤੂੰ, ਉਹ ਗੱਲ ਤੂੰ।
ਨਹੀਂ ਯਾਰ, ਗਲਤ ਗੱਲ ਬਈ ਤੇਰੀ, ਇੰਨਾ ਜਿਹੜਾ ਕਰੀਦਾ ਇਹਦੀ।
ਇਹਨੂੰ ਇੱਕ ਨੇ ਕਿਹਾ ਨਹੀਂ ਜੀ ਪਾਸ ਕਰ ਹੁਣ ਸਟੋਰੀ।
ਹੈਂ?
ਮੁੰਡੇ ਜਿਹਨੇ ਕਿਹਾ ਨਹੀਂ ਸਟੋਰੀਆਂ ਇੰਨੀਆਂ ਪਾਸ ਕਰ।
ਕਿਹਨੂੰ?
ਕਿਆ ਮੰਨੂ ਪਤਾ ਕੀ ਨਾਮ ਆਉਂਦਾ ਇਹ ਮੁੰਡਾ।
ਮੰਨ- ਮੰਨੋ? ਪਤਾ ਨਹੀਂ ਯਾਰ।
ਉਹ ਮੇਰੇ ਪਿੰਡ ਦਾ, ਕਹਿੰਦਾ ਮੈਂ ਕਹਿੰਦਾ ਬਈ ਜੀ ਪਾਸ ਕਰ ਜਾ।
ਆਹਾ।
ਸਟੋਰੀਆਂ ਪਾਈ ਜਾਂਦਾ।
ਆਹਾ।
ਇਦਾਂ ਨਹੀਂ ਬਸ ਕਰਨਾ।
ਠੀਕ ਹੈ, ਉਹਨੂੰ ਕਹਿ ਇਦਾਂ ਨਹੀਂ ਬੱਸ ਹੁੰਦੀ, ਅਜੇ ਕੰਮ ਸ਼ੁਰੂ ਹੀ ਹੋਇਆ।
ਦਸ ਹੋ ਗਏ ਨਾਲ ਹੀ ਹੋਣੀ।
ਨਾ, ਅਜੇ ਟਰੱਕ ਹੀ ਆਊ, ਬੱਸ ਨਹੀਂ ਆਉਂਦੀ।
ਥੋੜੀ ਜਿਹੀ ਤੇ ਵੀਰ।
ਨਿਬੜ ਗਿਆ ਕੰਮ?
ਹਾਂਜੀ।
ਕਿੰਨੇ?
ਵੇਖੇ ਚੁੱਕ ਕੇ।
ਚ- ਚੁੱਕ ਲੈਨੇ ਥੋੜੀ ਜੀ।
ਮੈਂ ਨਹੀਂ ਵੇਖੀ ਤੁਹਾਡੀ।
ਕਿ ਤੁਹਾਡੀ ਸਾਡੀ ਨਹੀਂ।
ਸਾਡੀ ਵੀ ਰੱਖੀ ਹੋਣੀ।
ਹਾਂ ਬਈ।
ਦੂਜਾ ਕਿੰਨੇ ਪੈਸੇ ਬਣੇ ਹੁਣ?
ਜਾਂ ਬਾਰਾਂ ਸੌ ਤੇਰਾਂ ਸੌ ਨਾ।
ਉਹ ਜਾ, ਅਸੀਂ ਉਦਾਂ ਲਵਾਉਣੀ ਓ, ਸਿੱਧੀ ਗੱਲ ਹੀ।
ਆਏ ਹਾਂ, ਤੇਰਾਂ ਸੌ ਦੀ ਨਾਲੀ ਇਹ ਪਿੱਛੋਂ ਨਹੀਂ ਆਉਂਦੀ ਕੰਪਨੀ ਵੱਲੋਂ। ਉਹ ਸੱਚ ਉਹਦਾ ਵੀ ਵੇਖਿਓ ਡਿਸਟ੍ਰੀਬਿਊਟਰ ਹੋ ਗਿਆ ਉਹਦਾ।
ਕਿੱਧਰ ਗਈ? ਕਰ ਗਿਆ ਮੈਂ। ਮੈਂ ਉਦੋਂ ਕਰੇਗਾ
ਆਹੋ, ਉਹਦਾ ਹੁੰਦਾ ਨਹੀਂ ਜਾਮ ਜਿਹਾ ਹੋਇਆ ਸੀ।
ਕਰਕੇ ਗਿਆ
ਤੇਰਾਂ ਸੌ ਰੁਪਈਆ ਵੜਾਈ।
ਕੋਈ ਨਹੀਂ ਬੜਾ।
ਨਹੀਂ ਨਹੀਂ, ਤੇਰੀ ਆਵੇ ਅਸੀਂ ਤੇਰੀ
ਵਾਧੂ ਆ। ਭਾਜੀ ਬਿੱਲ ਕੱਢਿਆ ਮੈਂ।
ਨਹੀਂ, ਨਾਲੀ ਲੱਗੀ ਡਿਸਟ੍ਰੀਬਿਊਟਰ ਤੇ ਲੱਗਾ ਨਹੀਂ ਆ।
ਨਾਲੀ ਗਲੀ ਲੱਗੀ ਆ।
ਨਹੀਂ, ਉਹ ਮਿਸਤਰੀ ਕਿਹੜੇ ਤੋਂ ਚੁੱਕਣੀ, ਸੱਚ ਉਹ ਵੀ ਦੱਸ ਦੋ।
ਚੁੱਕਾਂਗੇ ਕਿਤੋਂ?
ਤੈਨੂੰ ਦੱਸਦਾ।
ਕੀ ਤੈਨੂੰ ਆਪ ਨੂੰ ਵਕਤ ਪਿਆ ਉਹਦੇ ਤੈਨੂੰ ਕਮਲ ਪਿਆ, ਇਹਨੂੰ ਆਪ ਨੂੰ ਪਿਆ। ਕੀ ਹੁੰਦਾ ਇੱਧਰ? ਇਹ ਮਗਰੋਂ ਪੂੰਝਾ ਵੇ, ਇੱਧਰ ਮਗਰੋਂ ਪੂੰਝਾ ਵੇ। ਐਸਾ ਤੈਨੂੰ ਆਪਣੀ ਪੈ ਗਈ ਆ।
ਤੇਰਾ ਵਧੀਆ ਵੱਜਾ। ਕਾਲੇ ਪਾ।
ਤੇਲ ਤੂਲ ਪੂਰਾ ਲਿਫਟ ਦਾ
ਹਾਂਜੀ।
ਕੀ ਆਖਣਾ, ਇਹ ਬੜਾ ਭੱਜਿਆ ਆ।
ਛੇ ਹਜ਼ਾਰ ਵੀ ਹੋ ਗਿਆ ਹੁੰਦਾ।
ਕਿਹਨੂੰ, ਰੇਲ ਨੂੰ?
ਹਾਂ, ਇਹਨੂੰ ਮੈਂ ਮਹਾ ਹੋਣਾ ਦੂਜਾ ਇਹ ਵੀ ਹੁੰਦਾ ਹਜ਼ਾਰ ਵੀ। ਇਹਦੇ ਕਿੰਨੇ ਆਏ?
ਮੂੰਹ ਤੇ ਹੈਗਾ ਨੀ ਛੇ ਹਜ਼ਾਰ ਵਾਲਾ। ਮੈਂ ਹੁਣ ਇਹਦੀ ਵੇਖਣ ਦਿਆ ਸੀ।
ਛੇ ਹਜ਼ਾਰ ਨਹੀਂ ਅਜੇ ਵੇਖੀ।
ਮੈਂ ਇਹਦੀ ਵੇਖਣ ਦਿਆ ਦੂਜੀ ਜਿਹੜੀ ਇਹਨੇ ਪਾਈ ਆ ਸਟੋਰੀ ਪਾਈ ਕੋਚ ਸਾਹਿਬ ਲਾਗੇ, ਕੰਜਰ ਦੇ ਦੀ ਇੱਕ ਅੱਖ ਤਾਂ ਹੁੰਦੀ, ਇੱਕ ਠਾਂ ਹੁੰਦੀ।
ਹਾਂ, ਅੱਖਾਂ ਸੁੱਜੀਆਂ ਤੇ
ਵਾਹ ਵੇ ਚੌਧਰੀ ਵੇ।
ਕੀ ਗੱਲ ਬਿੱਕੇ ਕੁਦਰਤੀ ਜਮਾਂਦਰੂ ਆ।
ਉਹ ਨਹੀਂ, ਹੁਣ ਠੀਕ ਆ ਹੁਣ।
ਹਾਂ ਠੀਕ ਆ, ਤੈਨੂੰ ਯਾਦ ਆ ਸ਼ੀਸ਼ੇ 'ਚ ਹੀ।
ਬਣਾਇਆ ਵਲੋਗ ਨੇ ਅੱਜ?
ਕਿੱਥੇ?
ਵਲੌਗ ਇੰਨਾ ਥੋੜਾ ਜਿਹਾ ਬਣਾਇਆ।
ਥੋੜਾ ਜਿਹਾ ਬਣਿਆ ਨਹੀਂ।
ਵਲੌਗ ਅਸੀਂ ਦੋਵਾਂ ਨੇ ਗਾਵਾਂ ਚਾਹੀਆਂ ਪਹਿਲਾਂ।
ਨਾ ਲੱਗਣ ਨੀ ਕੋਈ ਨਾਲ।
ਨਾ ਤਾਇਆ ਲੱਗਾ ਬਾਅਦ ਚੋਂ।
ਤੈਨੂੰ ਜਿਉਂ ਡੀਕਣ ਲੱਗੇ।
ਮੈਂ ਤਾਂ ਸਾਹਮਣੇ ਹਨੇਰੇ ਹੋ ਗਿਆ।
ਫੋਨ ਦੇ ਢੂਏ 'ਚ ਵੜਿਆ ਹੀ ਇਹ ਭੈਣੀ ਹੁਣ।
ਹੋਰ ਸੁਣਾਓ ਕੋਸਾ ਫਿਰ?
ਵਧੀਆ, ਮੈਂ ਠੀਕ ਹੈ।
ਉਹਦੇ ਫਰੈਂਡਸ ਨੂੰ ਦੱਸ ਨਾ।
ਹੈਂ?
ਉਹ ਸਭ ਤੇ ਠੀਕ ਆ।
ਉਹ ਸਾਹਿਬ ਜੋ ਵੀ ਠੀਕ ਰਹਿੰਦਾ।
ਹਾਂ, ਉਹ ਸਭ ਦੇ ਲਾਗੋਂ ਗਿਆ।
ਵੇਖ ਲਿਆ ਵਲੌਗ ਵਿਕਿਆ ਪੈ ਗਿਆ ਸੀ।
ਵਲੋਗ ਬੜਾ ਵਧੀਆ ਕਰੋ।
ਹੈਂ?
ਵੇਖਣ ਦਾ ਬੜਾ ਨਜ਼ਾਰਾ ਆਉਂਦਾ ਜੀ, ਭਾਵੇਂ ਜਾ ਇੱਕ ਵਾਰੀ ਵੇਖਿਆ ਵੀ ਹੋਣਾ ਜਦੋਂ ਬਣਾਉਣ ਲੱਗਿਆ, ਪਰ ਬਾਅਦ 'ਚ ਬੜਾ ਨਜ਼ਾਰਾ ਆਉਂਦਾ ਵੇਖਣ ਦਾ।
ਹੂੰ।
ਤੈਨੂੰ ਮੈਂ ਐਡਿਟ ਹੁੰਦਾ ਹੈ ਨਾ।
ਆਂਦਾ ਜਾਓ ਤੁਸੀਂ ਪ੍ਰਿੰਟ ਲਓ ਜੇ।
ਸਵੇਰੇ ਦੂਜਾ ਟਾਈਮ ਨਾਲ ਉੱਠ ਪਿਆ, ਮੈਂ ਫਿਰ ਲਾਊਂ ਬੰਬੀ ਚਲਾਊਂਗਾ।
ਤੂੰ ਪਾਣੀ ਪਾਉਣ ਚੱਲ ਜਾਣਾ।
ਹੂੰ।
ਮੈਂ ਕਿਹਾ ਆਪਾਂ ਦੋਵੇਂ ਹੀ ਫਿਰ।
ਇੰਨੇ ਆ ਜਾਣਾ ਨਾ ਤੇ ਕਰ ਲਓ।
ਜਾ ਜਾਣਾ ਕਿੱਦਾਂ ਮੈਨੂੰ ਪਤਾ ਨਾ, ਮੇਰਾ ਦਿਲ ਹੀ ਜਾਂਦਾ। ਕੁੜੀਆਂ ਸੂਰ ਸਾਰ ਹੀ ਨਾ ਹੋਣ ਓਏ।
ਤੜਕੇ ਚਾਰ ਵਜੇ ਜਾਣਾ ਹੈ।
ਸੂਰ ਸਾਰ ਹੀ ਨਾ ਹੋਣ।
ਤੜਕੇ ਚਾਰ ਵਜੇ ਜਾਣਾ।
ਇਹਨੂੰ ਕਾਲੂ ਨੂੰ ਖੜੂ ਨਾਲ। ਜਾਵੇਂਗਾ?
ਇਹਨੂੰ ਨਾਲ ਜਾਈ ਭਲਾ ਮੈਂ ਉੱਥੋਂ ਮੁੜ ਕੇ ਆ ਜੇ ਤੇ ਆਖੇ ਆਖੇ ਬੱਤੀ ਨਹੀਂ ਆਉਂਦੀ।
ਮੋਟਰ ਛੱਡ ਕੇ ਆਇਆ ਨਾ। ਹੈਂ?
ਹੈਂ?
ਮੋਟਰ ਛੱਡ ਕੇ ਆਇਆ ਨਾ।
ਆਹੋ, ਆ ਕੇ ਗਾਂ ਚੋਲਾਂਗੇ।
ਜਾਂ ਮੈਂ ਕੱਲਾ ਮੋਟਰ ਛੱਡ ਕੇ ਆ ਸਕਦਾ ਹੀ।
ਨਹੀਂ ਆ ਸਕਦਾ ਬਿੱਕਾ।
ਹਜ਼ਾਰ ਰੁਪਇਆ ਰੱਖ ਬੈੱਡ ਤੇ।
ਹਾਂ।
ਜਾ ਯਾਰ, ਮੈਂ ਦਊਂਗਾ।
ਜਾ ਬਿੱਕਾ ਜੇ, ਜਾ ਬਿੱਕਾ।
ਨਹੀਂ ਜੇ ਚਾਰ ਵਜੇ ਤੜਕੇ ਬਿੱਕਾ ਜੇ ਚੱਲ ਜੇ, ਮੈਂ ਬਿੱਕੇ ਨੂੰ ਹਜ਼ਾਰ ਦਊਂਗਾ ਜਾ।
ਜਾ ਛਿੱਤਰ ਖਾਣੇ ਹੈਗੇ ਚੋਰ।
ਬਿੱਕਾ ਇੱਥੋਂ ਆਪਦੇ ਘਰੇ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ ਤੇ ਹੁਣ ਇਹ ਹੁਣ ਨਹੀਂ ਜਾ ਸਕਦਾ। ਹੁਣ ਇਹਨੂੰ ਭਾਗੇ ਲਿਆ।
ਤੁਰ ਕੇ। ਤੁਰ ਕੇ।
ਉਹ ਜਾ ਚੂਰਨਾ ਵਾ ਜਾ, ਅੱਜ ਖਾਵਾਂ ਚਾਬੀ ਮੋਟਰਸਾਈਕਲ ਦੀ ਆਪਣੇ ਦੀ।
ਓ ਜਾ।
ਤੇ ਮੋਟਰਸਾਈਕਲ ਤੇ ਭੱਗ ਲਿਆ।
ਮੋਟਰਸਾਈਕਲ ਆਪਣਾ ਲਿਆਂਦਾ ਈ, ਮੈਂ ਨਾਲ ਨਹੀਂ ਆ ਲੈਣ ਤੈਨੂੰ।
ਚਾਬੀ ਵਿੱਚ ਹੀ। ਆਹੋ ਲੈ ਠੀਕ ਹੈ ਭਰਾਵਾ ਤੂੰ।
ਹਾਂ, ਫੇਰ ਕਹਿੰਦਾ ਚੌਧਰੀ ਮਾਰ।
ਡੈਡੀ ਤੇ ਹੁਣ ਜਾਣਾ।
ਉਹ ਹੋਰ ਸੁਣਾਓ ਉਸਤਾਦ ਜੀ ਨੇ ਗੱਲਬਾਤ ਕੋਈ?
ਵਧੀਆ।
ਦੱਸ, ਡਰਦਾ ਪਾਵਾਂ?
ਚਪੇੜ ਨਾ ਖਾਣੀ।
ਦੱਸ।
ਕਿੱਦਾਂ ਕਰਨਾ ਓਏ?
ਓਏ ਆਇਆ ਕਰਨਾ ਬਸ, ਉਹਨੇ ਆਪੇ ਚੱਲ ਜਾਣਾ। ਉਰੇ ਆ ਬਿੱਕੇ, ਆਪਣੇ ਹੱਥੀ ਅਮੜੀ ਕਲਿੱਕ ਕਰ।
ਮੈਂ ਕਦੋਂ ਮੇਰਾ ਦਿਮਾਗ ਲਿਆ ਹੈ।
ਲੈ ਹੁਣ ਡਰਦਾ ਹੀ ਵਿਹਲਾ ਏ, ਫੋੜਾ ਹੀ ਆ ਬਿੱਕਾ ਤੇਰੀਆਂ ਤੇ ਤੈਨੂੰ ਕੀ ਮਿਲੂਗਾ?
ਉਹ ਤੈਨੂੰ ਕੀ ਮਿਲ ਜੂ ਪਾ ਕੇ ਦੱਸ।
ਤੇਰਾ ਤੇਰਾ ਤਾਂ ਬੂਤਾ ਸੁੱਜੂ ਨਾ।
ਮੈਂ ਐ ਕਰਨਾ ਹੀ ਤੇ ਸਵੇਰੇ ਤੂੰ ਵੱਡੇ ਕੇ ਰਹਿ ਜਾਣਾ ਈ।
ਸਵੇਰੇ ਅੱਡੇ ਦੇ ਪਿੱਛੇ ਪੈ ਜਾਣੇ। ਆਈ ਆਈ ਵਾਲ ਵਾਲ
ਨਾ ਨਾ ਨਾ।
ਅੱਡੇ ਜਿਹਦੇ ਜਿਹਨੂੰ ਹੈ ਜਾਣਾ ਤੂੰ ਜਾਣਾ ਸੈਟਲਮੈਂਟ।
ਤੇਰੇ। ਉਹਨੇ ਜਿਹਨੂੰ ਪਰਨਾ ਪਰਨਾ ਬੰਨਣ ਦੇਣਾ ਇਹਨੇ।
ਆ
ਵਾਲਾ ਪੱਟੀ ਵਾਲਾ ਪੱਟੀ।
ਦੱਸ, ਰਹਿੰਦਾ ਬਖਸ਼ਦਾ ਗਾਂ ਨੂੰ ਨਹੀਂ ਏਦਾਂ ਕਰਨਾ ਇਹਦੇ।
ਰਹਿਣ ਦੇ ਰਹਿਣ ਦੇ ਬਾਕੀ ਯਾ ਕਹੂੰਗਾ ਮੈਂ ਜਾ ਆ ਗਿਆ ਮੈਂ ਓਏ।
ਆ ਗਈ ਫਿਰ, ਆ ਗਈ।
ਆਇਆ ਆਇਆ ਆਇਆ।
ਏ ਆ ਗਈ, ਆ ਗਈ, ਆ ਗਈ,
ਨਹੀਂ ਮੈਂ
ਰਹਿਣ ਦੇ ਗੁਰੂਆ, ਰਹਿਣ ਦੇ।
ਆ ਗਈ।
ਆ ਗਿਆ ਆ ਗਿਆ ਫੋਨ ਨਾਲ ਹੀ।
ਆਏ ਪੈ ਗਈ ਹੁਣ, ਵੇਖ ਲਈ ਕਰ ਗੱਲ।
ਉਹਦੇ ਦਾ ਫੋਨ ਲਿਆ, ਮੈਂ ਕਰਾਂ ਗੱਲ। ਲੈ ਲੈ ਫੋਨ। ਹੈਲੋ।
ਸਪੀਕਰ ਤੇ ਲਾ, ਵੇਖ ਦੀ ਬੇਇੱਜ਼ਤੀ ਕਰਦਾ।
ਹੈਲੋ। ਕੁੜਕਾ ਚਲਾਉਣ ਲਿਆ।
ਕੱਟ ਕੇ ਲਾ, ਆਵਾਜ਼ ਨਹੀਂ ਆਉਂਦੀ ਸਾਫ।
ਉਹ ਦਾਦਾ ਨਾਲ ਕੜੂਕਾ ਚਲਾਉਂਦਾ ਕੀ ਕਰਦੇ ਜੇ ਸੁਣ ਜਾਂਦਾ।
ਲੱਗ ਜੀ ਲੱਗਦਾ ਪਤਾ।
ਹੈਲੋ।
ਤੈਨੂੰ ਕੀ ਹੁੰਦਾ? ਤੈਨੂੰ ਕੀ ਹੁੰਦਾ? ਕੁੜਕਾ ਚਲਾਉਣ, ਕੁੜਕਾ ਚਲਾਉਣੇ ਆ ਅੱਗੇ। ਕਿੰਨਾ ਕਰਾਵਾਂ? ਏਦਾਂ ਨਹੀਂ ਮੈਂ ਕਰਾਉਣੀ ਜੇ ਏਦਾਂ ਕਹਿਣ ਡਿਆ। ਵਧੀਆ ਵਧੀਆ, ਤੂੰ ਸੁਣਾ। ਹੁਣ ਵੀ ਲੈਣ ਤੇ ਆਇਆ ਹੀ ਆ ਪਹਿਲਾਂ।
ਪਹਿਲਾਂ ਬੇਇੱਜ਼ਤੀ ਕਰਾਤੀ।
ਹੈਂ? ਉਹ ਇਹ ਤਾਂ ਰਬੜਾ ਚਲਾਉ ਮੈਂ। ਰੋਜਾ ਕਹਿ
ਆਹ ਸਪੀਕਰ ਤੋਂ ਕਾਹਤੋਂ ਲਾਤਾ ਈ?
ਹੋਰ ਸੁਣਾ।
ਵਲੌਗ ਬਣਦਿਆ ਸੀ ਉਹਦੇ।
ਇਹ ਵਲੌਗ ਬਣਾ, ਤੂੰ ਗਾਲਾਂ ਕੱਢੀ ਤੇਰੀ, ਤੂੰ ਮਾਸਾ ਇੱਜ਼ਤ ਨਹੀਂ ਕਰਦਾ ਮੇਰੀ ਗੁਰੂਆ।
ਇਹ ਏਦਾਂ ਕਲਿੱਪਾਂ ਲੱਗਣੀਆਂ ਬਿੱਕੇ ਦੀਆਂ ਹੁਣ ਜੋ ਜੋ ਗੱਲਾਂ।
ਆਹੋ। ਕਲਿੱਪ ਕਿੱਥੇ ਕੱਟ ਜਾਣੀ ਆ? ਅਣਕ ਬਾਬੂ ਵਾਲੇ ਛਿੱਤਰ ਬਾਂਹ ਫੜ ਕੇ ਕਰੀ ਇਹਨੇ ਸਾਰੇ ਸਿਆਪੇ ਇਹਦੇ ਹੀ ਆ ਅਣਕ ਬਾਬੂ ਦੇ। ਆਹੋ, ਇਹ ਇਹਨੇ ਇਹੋ ਕਹਿੰਦਾ ਤੇ ਅੱਗੇ ਭਰਾਵਾ ਤੁਹਾਨੂੰ ਤੁਹਾਨੂੰ ਬਾਜ ਕੋਈ ਨਹੀਂ। ਹੋਰ ਸੁਣਾ, ਠੀਕ ਠਾਕ ਆ? ਕੀ ਚਾਬੀ ਛੱਡਿਆ
ਸਪੀਕਰ ਤੇ ਲਾ ਹੁਣ।
ਲਾ ਸਪੀਕਰ ਤੇ।
ਹੈ?
ਸਪੀਕਰ ਤੇ ਲਾ।
ਆ ਤੇਰ ਮੋੜੀ ਗਵਾਈ ਗਣਾ ਫਿਰ। ਉਹ ਕੰਜਰ ਦਾ ਤੂੰ ਲੋਕਾਂ ਲੋਕਾਂ ਤੋਂ ਗਾਲਾਂ ਖਾਣੀਆਂ ਹੀ ਕਿਉਂ?
ਹੋ ਗਿਆ।
ਲੋਕਾਂ ਤੋਂ ਗਾਲਾਂ ਖਾਣਾ ਤੇ ਮੈਂ ਕਿਹਾ ਮੇਰਾ ਝਾਟਾ ਫੜਾਏਗਾ ਨਾਲੇ। ਆ ਕਰ ਲਾ ਗੱਲ ਬਾਬੇ ਨਾਲ ਯਾਰ ਆਪਣੇ ਨਾਲ। ਵੀ ਗਏ ਨਾ ਬੜੀ ਵਾਧੂ ਹੋ ਗਈ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਇਹ ਹੋ ਗਿਆ ਰੋਟੀ। ਇਹ ਸ਼ੂਗਰ ਕਰਾਉਣੀ, ਇੰਨਾ ਮਿੱਠਾ ਪੀਂਦਾ?
ਉਹ ਇੰਨਾ ਉਹ ਨਹੀਂ ਪੀਂਦਾ।
ਇੰਨਾ ਵੀ ਨਹੀਂ ਪੀਂਦਾ। ਪਖੰਡ ਕਰਦਾ। ਅੱਜ ਕੱਲ੍ਹ ਤਾਂ ਇਹਨਾਂ ਪਿਆਈ ਜਾ।
ਓਏ ਮੈਂ ਫੋਨ ਫੜਨ ਲੱਗਾ, ਉਧਰ ਇਹ ਆ ਗਿਆ ਬਾਈ ਤੁਹਾਡੇ ਪਰ।
ਮਾਂ ਪਜਾਮੇ ਦੋ ਪਿਉਣੇ ਦਾ ਘਿਆਰ ਨਹੀਂ ਭਰਿਆ ਜੀ।
ਕੱਲ ਦਾ ਕਿਹਾ ਵੀ ਪਰ ਇਹਨੂੰ ਲੈ ਗਿਆ ਨਾ ਨਾਲ ਤੋਂ ਕੱਲ।
ਇਹ ਗੱਲ ਸਹੀ ਵੀ ਆ। ਮੈਂ ਕਿਹਾ ਉਹ ਲਾ ਬੱਤੀ ਵਾਲੇ ਫੋਨ ਲਾ ਕੇ ਬੱਤੀ ਕਰਾਉਣੀ ਹੁਣ।
ਚਲ ਗਈ ਆ।
ਆਹੋ, ਅੱਠ ਵਜੇ ਜਾਣੀ ਸੀ।
ਅੱਠ ਵਜੇ ਜਾਣੀ ਸੀ।
ਓਏ ਸੱਤ ਨਹੀਂ ਵਜੇ।
ਚਲ ਗਈ ਬੱਤੀ, ਮੈਂ ਉੱਥੇ ਗਿਆ ਉਦੋਂ ਦੀ ਚਲ ਗਈ ਬੱਤੀ।
ਕਿਹਾ ਵੀ ਭਰੂ ਮਹਾ।
ਪਤਾ ਨਹੀਂ ਕੀ ਚੱਕਰ ਕਿਆ ਤੇ ਭਰ ਗਿਆ ਆ, ਥੋੜਾ ਜਿਹਾ ਰਹਿ ਗਿਆ ਕੰਮ।
ਬਦਲਿਆ ਵੀ ਨਹੀਂ ਅਜੇ।
ਨਾ ਉੱਚੀ ਅਜੇ। ਕੜੂਆ ਕੜੂਆ।
ਕਾਹ ਕਹਿੰਦੇ ਤੇਰੇ ਪਤਾ ਇਧਰ ਗਲਾਸੀ ਚਾਰੀ ਘਰੋਂ ਚਲ ਚਲੀ ਕਿੱਡੇ ਰੋਲ ਪੈਲਦੇ ਹੋਏ ਇਹਨੂੰ।
ਗਲਾਸੀ ਜੱਗੀ ਇਹਦੇ ਹੁਣ ਪਾਇਆ ਨਾ ਹੀ ਆ ਪੀਣ ਜੋਗੇ। ਮੇਰਾ ਫੋਨ ਹੋ ਗਿਆ ਚਾਰਜ?
ਫੁੱਲ ਹੋ ਗਿਆ ਸਭ ਨਿੱਕਾ।
ਹੋ ਗਿਆ।
ਉਹ ਘਰੇ ਇਹੋ ਖਾਂਦਾ ਏ।
ਮੈਂ ਪੁੱਛਦਾ ਫਿਰ। ਮੈਂ ਤਾਂ ਰਾਤੀ ਲਾਇਆ ਸੀ ਫੋਨ ਉਹਨਾਂ ਨੂੰ ਤੇ ਆਂਦੇ ਨਹੀਂ।
ਇਹਦੇ ਆ, ਇਹਨਾਂ ਦੇ ਨੇ।
ਉਹ ਸਾਰੇ ਨਹੀਂ ਖਾਣੇ ਮੈਂ।
ਐਡਾ ਮਹਿੰਗਾ ਪੈਕਟ ਆ ਬੀਜ,
ਉੱਥੇ ਨੂਰਪੁਰ ਦਾ
ਓਏ ਸਾਰੇ ਨਹੀਂ ਖਾਣੇ ਮੈਂ।
ਸਾਰੇ ਨਹੀਂ ਖਾਣੇ ਆ।
ਉਹਨੂੰ ਮੈਸੇਜ ਕੀਤਾ ਸੀ ਤੇ ਉਹਨਾਂ ਉਹ ਮੈਨੂੰ ਪਾਇਆ ਸੀ।
ਰਹਿਣ ਦੇ ਓਏ, ਪਖੰਡ ਕਰਦਾ ਈ ਏ।
ਆਈ ਇੱਧਰ ਹੀ ਲੈ।
ਚੱਲ ਵੇਨਾ ਗਰੁੱਪ ਹੀ ਗਈ।
ਕੀ ਤੂੰ ਆਪਣੀ ਲੈ।
ਵੇਨਾ ਕਰਾਇਓ ਗੱਲ ਦਾ।
ਇੱਧਰ ਇੱਧਰ ਕੀ ਵੇਖਾਂ?
ਠੀਕ।
ਉਹ ਸਭ ਭੱਜੋ ਭੱਜੋ।
ਉਦੋਂ ਮਾਮਾ ਪਹਿਲੋਂ ਆਇਆ, ਉਦੋਂ ਚਾਬੀ ਪੂਰੀ ਹੋਈ ਚਾਬੀ ਹੈ
ਚਾਬੀ ਲਿਆਂਦੀ ਨਾ ਨਾਲ? ਲਿਆਂਦੀ ਨਾਲ ਕਿ ਨਹੀਂ?
ਉੱਥੇ ਰੱਖ, ਪਾਣੀ ਜ਼ਿਆਦਾ ਹੋ ਗਿਆ।
ਹੌਲੀ ਆ, ਮੂੰਹ ਨਾ ਪਰਾਲੀ ਕਰਕੇ ਚੱਲ ਗਏ ਫਿਰ।
ਇਹਦਾ ਨਾਲ ਹੀ ਆਪਾਂ ਖਾਦ ਰੱਖਦੇ ਨਹੀਂ ਮੂੰਹਾਂ ਕਰੀ ਆਪੇ ਖੁਰ ਕੇ ਚੱਲ ਜੀ ਪਾਣਾ
ਨਾਲ
ਨਾ ਪਾਣੀ ਉੱਥੇ ਥੋੜਾ ਜਿਹਾ ਜ਼ਿਆਦਾ ਹੋ ਜਾਣਾ। ਅੱਗੇ ਹੁੰਦਾ ਖਾਦ ਆਪਾਂ ਪਾਉਂਦੇ ਰਹਿੰਦੇ ਹਾਂ, ਹੁਣ ਤੇ ਇਦਾਂ ਹੀ ਮੂੰਹਾਂ ਗਾੜੀ
ਕੰਮ ਚੱਲਦਾ ਵਾ। ਮੋਟਰ ਤੇ ਬੰਦ ਕਰ ਦੇਣੀ, ਹੁਣ ਖਾਦ ਕਰਨੀ ਰੁੱਟ ਕੇ। ਅੱਛਾ, ਉਧਰ ਲਾਉਣਾ ਹੁਣ। ਕੋ ਸਾਹਿਬ ਖੋਲਣ ਦੇ ਮੂੰਹੇ
ਕਰਦੇ ਪਾ
ਲਾਉਂਦੇ ਮੂੰਹ।
ਲਾਉਣਾ ਹੀ ਪੈਣਾ, ਪਾਣੀ ਰੁੜਨ ਦੇ। ਮੇਰੇ ਭਰਾ ਜਿਹਨੇ ਵੀ ਮਕਈ ਨੂੰ ਕਰਨਾ ਨਾ, ਉਹ ਭਾਵੇਂ ਖਾਦ ਇਦਾਂ ਪਾ ਦੇ ਕਰ, ਕੋਈ ਡਰ ਨਹੀਂ, ਇਦਾਂ ਜ਼ਿਆਦਾ ਰਿਜ਼ਲਟ ਆਉਂਦਾ।
ਤਜਰਬਾ ਕੋਸਾ ਬਣਾਉਂਦਾ।
ਮੂੰਹੇ ਗਾੜੀ ਰੱਖ ਕੇ। ਨਹੀਂ ਉਹਦਾ ਜਿਹੜੇ ਬੈੱਡ ਆ, ਇਹਨਾਂ ਦੇ ਪੈ ਪੂ ਜਾਂਦੀ ਇਦਾਂ ਸਾਰੀ ਖੁਰ ਕੇ ਜੜ੍ਹਾਂ ਲੱਗਦੀ। ਸਾਨੂੰ ਮੇਰੇ ਪਿਛਲੇ ਸਾਲ ਵੀ ਅਸੀਂ ਇਦਾਂ ਪਾਈ। ਚੱਲ ਲੋਕੀ ਕਈ ਪੁਰਾਣੀ ਪਾਉਂਦੇ, ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ। ਪੂਰਾ ਕੰਮ ਆਪਾਂ ਨੂੰ ਮਿਲਿਆ ਰਿਜ਼ਲਟ ਵਧੀਆ। ਇਹ ਨਾ ਆਖਿਆ ਕਰੋ ਵੀ ਬੋਰੀ ਪਹਿਲੋਂ ਖੁਰ ਗਈ ਵੀ ਮੁੜ ਕੇ ਕਿੱਲਾ ਬਾਅਦ ਚੋਂ ਭਰਿਆ, ਸਾਰੀ ਲੱਗਣੀ ਇੱਕੋ ਜੀ। ਉਮੀਦ ਮੈਂ ਜਾਣਦਾ ਹੀ, ਮੈਂ ਜਿੱਦਾਂ ਬੈਠਾ
ਰਾਤ ਕੱਟਣੀ ਸਾਰੀ।
ਮੈਨੂੰ ਪਤਾ ਹੀ ਗੁਰੂਗਾ।
ਨਹੀਂ ਵਿੱਕੇ ਨੂੰ ਸਵੇਰੇ ਵੀਡੀਓ ਬਣਾਉਣੀ ਪ੍ਰੂਫ ਇੱਧਰ ਪ੍ਰੂਫ
ਅੱਜ ਨਹੀਂ, ਅੱਜ ਨਹੀਂ ਕੰਮ ਹੋਇਆ ਇਹ, ਅੱਜ ਨਹੀਂ।
ਕੀ।
ਜਾ ਇਹਨੂੰ ਕਹਿ ਮੰਨ ਮੰਨੇ ਚੱਲ।
ਅੱਜ ਸਵੇਰ ਦਾ ਤੇਰੇ ਨਾਲ ਬੁਰਸ਼ ਕਿਹੜੇ ਨੇ ਕੀਤਾ? ਚਾਹ ਇਹ ਇੱਥੋਂ ਪੀ ਕੇ ਗਿਆ, ਬਾਈ ਪਾਣੀ ਲਾਉਣ ਚਲੇ ਗਏ ਤੇ ਮੁੜ ਕੇ ਰੋਟੀ ਖਾਧੀ ਤੇ ਬੁਰਸ਼ ਦਾ ਟਾਈਮ ਨਹੀਂ ਲੱਗਾ।
ਹਾਂ ਆਹੋ
ਸਿੱਧਾ ਦੱਸ ਵਿੱਕੇ, ਸੱਚ ਸੱਚ ਉਹਦਾ।
ਇਹਨੂੰ ਹੀ ਪਤਾ, ਇਹਦੇ ਨਾਲ ਮਰਿਆ ਹੋਇਆ ਹੈ।
ਹਾਂ ਹਾਂ
ਨਾਲ ਤੇ ਰਿਹਾ ਨਾ,
ਇਹਨੇ ਮੈਨੂੰ ਬੜੀ ਲੱਤ ਵਾਈ ਉਥੇ ਮੰਜੇ ਤੇ, ਆਂਦਾ ਪਾਣੀ ਵੇਖ ਕੇ ਬੜੀ ਜਾਨ ਤੰਗ ਕੀਤੀ ਮੇਰੀ।
ਮੈਨੂੰ ਪਤਾ ਉਮੀਦ। ਆਏ ਓਏ ਆਏ ਓਏ,
ਕੰਮ ਕਿਉਂ ਜਾਨ ਦਾ ਰੱਬ ਦਾ ਵਾਸਤਾ ਹੀ।
ਲੱਤ ਵਾਈ ਵਿੱਕੇ ਨੇ ਤੈਨੂੰ ਕੁੱਟਿਆ?
ਕੁੱਟਿਆ ਮੈਨੂੰ, ਮਾਰਿਆ ਗਿਆ।
ਤੇ ਮੈਨੂੰ ਮਾਰਦੇ ਆ।
ਉਹ ਸਭ ਆਹ ਚੀਜ਼ ਪੂਰੀ ਘੈਂਟ ਹੀ।
ਚੀਜ਼ਾਂ ਸਾਰੀਆਂ ਘੈਂਟ ਆ।
ਚੀਜ਼ ਦੀ ਨਹੀਂ ਕਿਸੇ ਦੀ ਘਾਟ, ਮਹਾਰਾਜ ਦੀ ਕਿਰਪਾ ਲੋ।
ਚੀਜ਼ਾਂ ਦੇ ਤਾਂ ਦੀ।
ਇਹਨੂੰ ਬੜਾ ਪਤਾ, ਤੈਨੂੰ ਬੜਾ ਪਤਾ ਓਏ ਚੀਜ਼ਾਂ ਤਾਂ ਦੀਆਂ।
ਚੀਜ਼ਾਂ ਤਾਂ ਦੀ ਆਉਣਗੀਆਂ ਜੀ।
ਹੈ ਐਰਕ ਬਾਬੂ ਆਏ ਤਾਂ ਕਹਿੰਦਾ ਸਰਪ੍ਰਾਈਜ਼ ਇੱਕ ਹੋਰ ਹੈਗਾ ਬੜਾ ਵਧੀਆ
ਹਾਏ ਓਏ, ਆ ਸਰਪ੍ਰਾਈਜ਼ ਆਹੋ,
ਬਹੁਤ ਤਗੜਾ ਸਰਪ੍ਰਾਈਜ਼ ਆ।
ਸਰਪ੍ਰਾਈਜ਼ ਤੁਹਾਨੂੰ ਦਵਾਂਗੇ, ਕੋਈ ਨਹੀਂ, ਵੱਧ ਵਾਲੇ ਤੇ ਦਵਾਂਗੇ ਭੜਕੇ ਨਾ।
ਸਰਪ੍ਰਾਈਜ਼ ਬਹੁਤ ਤਗੜਾ ਭਰ ਕੇ ਆਹੋ।
ਵੀ ਇਹਦਾ ਵਲੌਗ ਤੋਂ ਪਹਿਲਾਂ ਨਹੀਂ ਮਿਲ ਜਾਣਾ।
ਨਹੀਂ ਨਹੀਂ, ਜੇ ਵਲੌਗ ਨਾ ਆਇਆ ਤਾਂ ਫਿਰ ਤੁਹਾਨੂੰ ਇੰਸਟਾਗ੍ਰਾਮ ਤੇ ਦਵਾਂਗੇ।
ਵਲੌਗ ਪੈਣ ਤੋਂ ਪਹਿਲਾਂ।
ਆਹੋ।
ਵਲੌਗ ਜੀ ਹੁਣ ਐਡਿਟ ਕਰਦੇ ਪਾ ਦਈਏ ਸੁਬਾ ਸੁਬਾ ਛਾੜ ਦਈਏ ਇਹਨੂੰ।
ਹੂੰ ਸਵਾ ਪਾਵਾ।
ਨਹੀਂ, ਵਲੌਗ ਪੈ ਗਏ ਦੋ ਵਜੇ ਤੋਂ ਬਾਅਦ। ਨਹੀਂ ਨਹੀਂ, ਚਲੋ ਕਲਿੱਪ ਉਹ ਇਹ ਇੰਸਟਾ ਤੇ ਪਾ ਦਾਂਗੇ।
ਦੋ ਵਜੇ ਤੋਂ ਬਾਅਦ ਸਰਪ੍ਰਾਈਜ਼ ਦੇ ਦੇਣਾ ਏ।
ਚੱਲ
ਇੰਸਟਾ ਤੇ ਮੈਂ ਪਾਉਣ ਲੱਗਾ ਸਟੋਰੀ ਵੀ ਤੁਹਾਨੂੰ ਸਰਪ੍ਰਾਈਜ਼।
ਹੁਣ ਬਣ ਲੱਗਿਆ।
ਹੂੰ ਪਾ ਦਈਏ
ਸੂਨ ਸੂਨ ਕਹਿ ਕੇ ਬਾਰੇ ਸੂਨ।
ਕਮਿੰਗ ਸੂਨ।
ਨਹੀਂ ਨਹੀਂ, ਰੀਲ ਕੰਮ ਰੀਲ ਕਰਾਂਗੇ।
ਨਹੀਂ ਰਹਿਣ ਦੇ, ਰੀਅਲੀ।
ਉਹਦਾ ਜੇ ਇਹ ਚੀਜ਼ ਪਾ ਦਈਏ ਨਾ ਆਪਾਂ।
ਕੀ ਆਖਣਾ ਮਟਰ ਬਰ ਓਏ?
ਕਿੱਦਾਂ?
ਇਹਨੇ ਇਹਨਾਂ ਨੂੰ ਬੰਦਾ ਕੀ ਆਖੇ?
ਨਹੀਂ, ਦੱਸ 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 ਹੁਣ
ਬੰਦਾ ਕੀ ਆ ਗਿਆ ਉਹ ਅੱਗੇ
ਨਹੀਂ ਕੱਖ ਨਹੀਂ ਦੱਸਣਾ,
ਮੀਤ।
ਅੱਗੇ ਓਏ, ਇਹਨੂੰ ਕਿ ਇਹਨੂੰ ਕਿ ਨਹੀਂ ਨਹੀਂ, ਅੱਗੇ
ਐਵੇਂ ਨਾ ਰੌਲਾ ਪਾ ਦੇ, ਕਈ ਗੱਲਾਂ ਨਹੀਂ ਵੀ ਦੱਸਣ ਵਾਲੀਆਂ ਹੁੰਦੀਆਂ।
ਨਹੀਂ,
ਤਾਂ ਭਰਾਵਾ, ਅੱਗੇ ਤਾਂ ਕਈ ਬੰਦੇ ਤਾਂ ਕਰਦੇ ਆ, ਤੈਨੂੰ ਉੱਥੇ ਕੁਰਸੀ ਤੇ ਬਹਾ ਕੇ ਤੈਨੂੰ ਬਿਸਕੁਟ ਬਸਕੁਟ ਖਵਾਉਂਦੇ, ਚਾਹ ਪਾਣੀ ਪਿਆਉਂਦੇ ਆ।
ਹਾਂ ਹਾਂ, ਤੇ ਫੇਰ ਪੁੱਛਣਾ ਬਤਾਓ ਚ ਕੀ ਆਖਿਆ ਸੀ ਤੂੰ?
ਹੈ ਹਾਂ,
ਕੀ ਵਾਰ ਐਡਾ ਤੂੰ ਥੋੜਾ ਜਾਣਾ ਤਾਂ ਵੀ ਕੀ ਜਾਂਦਾ ਦੱਸ।
ਭਰਾਵਾ ਵੇਂਦੇ ਆ ਤੇ ਹੋਰ ਚੜਾਈ ਆ
ਵੇਂਦੇ ਆ ਚੜਾਈ ਫਿਰ।
ਮੈਂ ਕਿਹਾ ਆਪਣਾ ਟਾਈਮ ਆਏਗਾ, ਆਪਣਾ ਟਾਈਮ ਆਏਗਾ।
ਭਰਾਵਾ, ਇਹ ਰਿਜ਼ਲਟ ਨਹੀਂ ਆਏ, ਨੰਬਰ ਨੰਬਰ ਇਹ ਉਹਨਾਂ ਦੇ ਹੱਥ ਆ। ਰਿਜ਼ਲਟ ਆ ਲੈਣ ਦੇ।
ਚੱਲ ਕੋਈ ਨਹੀਂ ਆ।
ਆ ਕੀ ਆਂਦਾ ਜਨਾਬ, ਰੀਲਾਂ ਵਾਲਾ ਕੰਮ ਬਹੁਤ ਵਧੀਆ।
ਆਏ ਵਾਏ, ਉਹ ਉਹ ਮੀਤ ਮੀਤ ਪਰੇ ਜਾ ਪਰੇ ਜਾ, ਪਰਮਾਣੂ ਬੰਦ।
ਲੈ ਹਾਂ, ਥੋੜੇ ਦੂਰ ਰਹਿਣਾ ਵਿੱਕੇ, ਥੋੜਾ ਜਿਹਾ ਦੂਰ, ਰਿਜ਼ਲਟ ਜ਼ਿਆਦਾ ਇਹਦਾ।
ਚਲੋ ਵੀ ਮਿੱਤਰੋ, ਵਲੌਗ ਦੀ ਕਰਦੇ ਇੰਨੇ ਨਾਲ ਸਮਾਪਤੀ। ਬਾਕੀ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਬਾਕੀ ਜਿੰਨਾ ਕੁ ਬਣਿਆ ਠੀਕ ਠਾਕ ਜਿਹਾ ਬਣਿਆ, ਮੈਂ ਨਹੀਂ ਕਹਿੰਦਾ ਵੀ ਬਹੁਤ ਵਧੀਆ ਹੋਊਗਾ। ਬਾਕੀ ਤੁਸੀਂ ਪਿਆਰ ਕਰੋ, ਸਪੋਰਟ ਕਰੋ, ਗਾੜੀ ਆਪਾਂ ਹੋਰ ਖਿੱਚ ਕੇ ਰੱਖਦੇ ਕੰਮ। ਓਕੇ।